ਸਵਰਾਜ 855 PTO reverse ਹੈ, 3 ਸਟਾਰ ਹੈ, 9 ਮਾਡਲ ਹੈ, 375 ਰੇਟ ਹੈ। ਇਹ ਨਵੀਂ ਤਿਆਰ ਕੀਤੀ ਹੋਈ ਹੈ ਤੇ 1,30,000 ਇਹਦਾ ਰੇਟ ਰੱਖਿਆ ਹੋਇਆ ਹੈਗਾ ਬਾਈ। 2017 ਮਾਡਲ ਆ ਤੇ 2 ਲੱਖ ਬਾਈ ਇਹਦਾ ਰੇਟ ਮੰਗਦਾ ਬਾਈ 17 ਮਾਡਲ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਪਹੁੰਚੇ ਹੋਏ ਹਾਂ ਬਾਈ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜਿਹੜੀ ਕਿ ਬਹੁਤ ਵੱਡੀ ਮੰਡੀ ਲੱਗਦੀ ਆ ਪੰਜਾਬ ਦੀ ਇਹ। ਤੇ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਰੇਟ ਟਰੈਕਟਰਾਂ ਦੇ ਕੀ ਚੱਲਦੇ ਪਏ ਆ, ਤੇ ਬਾਕੀ ਤੁਸੀਂ ਅੰਦਾਜ਼ਾ ਲਾ ਲਿਓ, ਕਮੈਂਟ ਕਰਕੇ ਜਰੂਰ ਦੱਸਿਓ ਬਈ ਰੇਟ ਵੱਧਦਾ ਜਾਂ ਘੱਟ ਹੈ। ਠੀਕ ਹੈ ਜੀ, ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ। ਤੇ ਫੋਰ tractor ਤੋਂ ਹਨਾ ਬਾਈ, 2005 ਮਾਡਲ ਆ, 2,35,000 ਬਾਈ ਨੇ ਜਿਹੜਾ ਇਹਦਾ tractor ਦਾ ਰੇਟ ਆ ਉਹ ਰੱਖਿਆ ਹੋਇਆ ਹੈਗਾ। ਠੀਕ ਹੈ, ਆ ਤੁਸੀਂ ਕੰਡੀਸ਼ਨ ਤੁਹਾਨੂੰ ਮੈਂ ਦਿਖਾ ਦੇਣਾ, ਕੰਡੀਸ਼ਨ ਇਦਾਂ ਦੀ ਪਈ ਹੈ ਇਹ tractor ਦੀ। ਜਿਹੜੇ ਟਾਇਰ ਆ ਮਗਰਲੇ ਬਿਲਕੁਲ ਨਵੇਂ ਪਏ ਆ ਬਾਈ, ਤੇ ਮੂਹਰਲੇ ਵੀ ਲਗਭਗ ਬਹੁਤ ਹੱਦ ਤੱਕ ਸਹੀ ਟਾਇਰ ਪਏ ਆ ਇਸ ਤੇ। ਠੀਕ ਹੈ ਜੀ, ਤੇ 5 ਮਾਡਲ ਆ, 2,35,000 ਰੇਟ ਹੈ ਇਹਦਾ। ਤੇ ਨਿਊ ਹਾਲੈਂਡ 3630 ਆ ਗਿਆ ਬਾਈ, 2007 ਮਾਡਲ ਆ, 3,25,000 ਇਸ ਦਾ ਰੇਟ ਰੱਖਿਆ ਹੋਇਆ ਹੈਗਾ। ਟਾਇਰ ਬਾਈ ਬਿਲਕੁਲ ਵਧੀਆ ਪਏ ਆ ਮਗਰਲੇ, ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਤੇ ਆ ਦੇਖੋ, ਤੇ ਟਾਇਰ ਟੂਰ ਵਧੀਆ ਪਏ ਆ। ਦੋਸਤੋ, ਸਵਰਾਜ 735 FE ਖੜਾ ਗਾ, 92 ਮਾਡਲ ਆ, 1,25,000 ਰੇਟ ਹੈ ਇਹਦਾ tractor ਦਾ। ਟਾਇਰ ਮੂਹਰਲੇ ਲਗਭਗ ਖਤਮ ਵਾਂਗੂ ਹੀ ਆ, ਮਗਰਲੇ ਵੀ ਠੀਕ ਜੀ ਪਏ ਆ। ਠੀਕ ਹੈ ਜੀ, ਤੇ ਕਿਉਂਕਿ ਪੁਰਾਣਾ ਮਾਡਲ ਹੈ tractor ਦਾ, 92 ਮਾਡਲ ਆ ਇਹ। ਤੇ ਇਹਦੇ ਨਾਲ ਹੀ ਖੜਾ ਇੱਕ ਸਵਰਾਜ 855, ਤੇ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਾਂਗਾ। 98 ਮਾਡਲ ਆ, 2,30,000 ਇਹਦਾ ਰੇਟ ਆ ਬਾਈ, 2,30,000, 98 ਮਾਡਲ ਆ। DI 745 ਬਾਈ, ਅਸ ਨੂੰ ਆਪਾਂ ਦਿਖਾਉਣੇ ਆ tractor. ਕੰਡੀਸ਼ਨ ਬਹੁਤ ਵਧੀਆ ਪਈ ਹੈ ਇਹਦੀ, ਟਾਇਰ ਵੀ ਵਧੀਆ ਪਏ ਆ, tractor ਵੀ ਠੀਕ ਪਿਆ ਹੈਗਾ, ਤੇ ਡਬਲ ਕਲੱਚ ਆ ਬਾਈ ਇਹ। ਠੀਕ ਹੈ, 2,78,000, 2006 ਮਾਡਲ ਆ ਬਾਈ ਇਹ, ਤੇ 2,78,000 ਰੇਟ ਰੱਖਿਆ ਹੋਇਆ ਹੈਗਾ, ਡਬਲ ਕਲੱਚ। ਤੇ ਆ ਗਿਆ ਬਾਈ 744, ਇਹਦੀ ਡਿਮਾਂਡ ਬਹੁਤ ਆ ਬਾਈ ਇਸ tractor ਦੀ। ਤੇ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ, 8 ਮਾਡਲ ਆ ਇਹ, ਤੇ ਇਹਦੇ ਚ ਕਿਰਲੋਸਕਰ ਦਾ ਇੰਜਣ ਆ ਬਾਈ। 3,18,000 ਰੁਪਈਆ ਇਹਦਾ ਰੇਟ ਆ ਇਸ tractor ਦਾ। ਆ ਦੇਖੋ, tractor ਸੋਹਣਾ ਵੀ ਬਹੁਤ ਆ ਬਾਈ ਇਹ, 3,18,000, 8 ਮਾਡਲ, ਕੰਡੀਸ਼ਨ ਵੀ ਵਧੀਆ ਪਈ ਆ, ਛਤਰੀ ਵਗੈਰਾ ਲੱਗੀ ਆ ਉੱਪਰ, ਤੇ ਸੋਹਣਾ tractor ਪਿਆ ਹੈਗਾ। 750 ਸੋਨਾਲੀਕਾ ਬਾਈ, ਤੇ ਇਹਦਾ ਹੈਗਾ 12 ਮਾਡਲ, 4,10,000 ਇਹਦਾ ਰੇਟ ਰੱਖਿਆ ਹੋਇਆ ਹੈਗਾ। ਆਹ ਤੁਸੀਂ ਕੰਡੀਸ਼ਨ ਦੇਖ ਲਓ। ਇੱਕ ਬਾਈ ਸਵਰਾਜ 744 ਹੋਰ ਹੈ, ਤੇ ਇਹ ਵੀ ਬਾਈ ਉਹਨਾਂ ਦੀ ਲੱਗਦਾ ਮੈਨੂੰ, ਕਿਉਂਕਿ ਸੇਮ ਇਹਦੇ ਤੇ ਵੀ ਉਹੀ ਚੀਜ਼ ਲਿਖੀ ਹੋਈ ਆ। ਇਹ ਵੀ 8 ਤੇ ਇਹਦਾ 3,40,000, ਇਹ 'ਚ ਵੀ ਕਿਰਲੋਸਕਰ ਦਾ ਇੰਜਨ ਆ ਬਾਈ। ਟਾਇਰ ਬਿਲਕੁਲ ਨਵੇਂ ਆ ਬਾਈ, ਮੂਹਰਲੇ ਤੇ ਮਗਰਲੇ। ਠੀਕ ਆ, ਆ ਚੈੱਕ ਕਰ ਲਓ, ਟਾਇਰ ਟੂਰ ਜਮਾਂ ਐ ਨਵੇਂ ਪਏ ਆ ਬਾਈ। ਆ ਦੇਖੋ, ਪੂਰਾ ਓਕੇ ਆ ਬਈ ਇਹ tractor, ਸੋਹਣਾ ਵੀ ਬਹੁਤ ਲੱਗਦਾ ਹੈਗਾ। ਲਓ ਜੀ ਦੋਸਤੋ, ਤੁਹਾਨੂੰ ਇੱਕ ਆਹ tractor ਦਿਖਾਉਣੇ ਆ ਬਈ। Tractor ਵੱਡਾ ਵੀ ਬਹੁਤ ਆ, ਕੁਬੂਟਾ, ਇਹ ਕੋਈ tractor ਨਵਾਂ ਵਾ ਕਬੂਟਾ, ਠੀਕ ਹੈ। ਆਹ ਦੇਖੋ, ਇਹਦਾ ਬੰਪਰ ਬੰਪਰ ਪ੍ਰੋਪਰ ਲੱਗਿਆ ਹੋਇਆ ਹੈਗਾ। 17 ਮਾਡਲ ਆ, 475 ਰੇਟ ਰੱਖਿਆ ਹੋਇਆ ਬਾਈ। 17 ਮਾਡਲ ਤੇ 475, ਸਾਊਂਡ ਸੂੰਡ ਉੱਪਰ ਲੱਗਿਆ ਹੋਇਆ ਤੇ ਟਾਇਰ ਹੈਗਾ 50% ਮਗਰਲੇ ਤੇ ਮੂਹਰਲੇ ਠੀਕ ਪਏ ਆ। Tractor ਬਹੁਤ ਵੱਡਾ ਹੈਗਾ ਕੁਬੂਟਾ। ਆਹ ਦੇਖੋ ਤੁਸੀਂ tractor, PTO reverse ਆ ਬਾਈ ਇਹ ਵੀ, ਠੀਕ ਹੈ। ਤੇ ਨਾਲ ਏਸ ਖੜਾ ਹੈਗਾ, ਆਹ ਚੈੱਕ ਕਰੋ। ਤੇ 19 ਮਾਡਲ ਆ ਬਾਈ ਇਹ ਤੇ 290 ਇਹਦਾ ਰੇਟ ਆ ਏਸ ਦਾ, ਠੀਕ ਹੈ। ਇਹਦਾ ਵੀ ਬਾਈ ਟਾਇਰ ਟੂਰ ਬਹੁਤ ਵਧੀਆ ਪਿਆ, ਮਗਰਲੇ ਵੀ ਬਹੁਤ ਨਵੇਂ ਵਾਂਗੂ ਪਿਆ ਟਾਇਰ ਇਹਦੇ। ਸਵਰਾਜ 855 PTO reverse ਆ, 3 ਸਟਾਰ ਹੈ, 9 ਮਾਡਲ ਹੈ, 375 ਰੇਟ ਹੈ। 9 ਮਾਡਲ ਤੇ 375 ਇਹਦਾ ਦੋਸਤੋ ਰੇਟ ਹੈ, PTO reverse ਹੈ, ਠੀਕ ਹੈ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣਾਗਾ ਮਹਿੰਦਰਾ DI 275, 98 model ਆ ਬਾਈ, 180 ਬਾਈ ਇਹਦਾ ਰੇਟ ਮੰਗਦਾ ਹੈਗਾ। 98 ਮਾਡਲ ਦਾ 180, ਠੀਕ ਹੈ। ਆ ਦੇਖੋ ਤੁਸੀਂ, ਇਹਨਾਂ ਦੀ ਵੀ ਬਾਈ ਮੰਗ ਆ ਜਿਹੜੀ ਉਹ ਬਹੁਤ ਹੈ। ਹਰਿਆਣੇ ਵਾਲੀ ਸਾਈਡ ਆ ਜਿਹੜੇ ਇਹ tractor ਜ਼ਿਆਦਾ ਚੱਲਦੇ ਆ। ਤੇ ਆਈਸਰ ਖੜਾ ਬਾਈ, 1,78,000 ਇਹਦਾ ਜਿਹੜਾ ਰੇਟ ਰੱਖਿਆ, 12 ਮਾਡਲ ਆ। ਮੂਹਰਲੇ ਟਾਇਰ ਬਾਈ ਲਗਭਗ ਖਤਮ ਆ, ਮਗਰਲੇ ਵੀ ਲਗਭਗ ਖਤਮ ਹੀ ਆ, ਠੀਕ ਹੈ। ਦੋਨੇ ਟਾਇਰਾਂ ਹੈ ਨਹੀਂ ਮੂਹਰਲੇ ਤੇ ਮਗਰਲੇ। ਤੇ ਪੰਜਾਬ ਨੰਬਰ ਹੈ, 1,78,000 ਤੇ 12 ਮਾਡਲ ਆ, ਦੇਖ ਸਕਦੇ ਹੋ। ਲਓ ਵੀ ਦੋਸਤੋ, ਇਹ ਹੈਗਾ ਜੌਨ ਡੀਅਰ 15 ਮਾਡਲ ਤੇ 670, 6,70,000 ਇਹਦਾ ਰੇਟ ਆ ਬਈ। 5055 ਈ, ਆ ਦੇਖੋ ਤੁਸੀਂ, ਠੀਕ ਹੈ ਜੀ। ਬਹੁਤ ਘੈਂਟ ਆ tractor, ਕੰਡੀਸ਼ਨ ਕੁੰਡੀਸ਼ਨ ਪੂਰੀ ਘੈਂਟ ਪਈ ਆ ਬਈ। ਟਾਇਰ ਟੂਰ ਠੀਕ ਪਏ ਆ, ਵੱਡੇ ਟਾਇਰਾਂ ਵਾਲਾ ਬਈ, ਮੂਹਰਲੇ ਵੀ ਵੱਡੇ ਟਾਇਰ ਆ ਇਹਦੇ, ਆ ਚੈੱਕ ਕਰੋ। ਤੇ ਇੱਧਰ ਤੁਹਾਨੂੰ ਮੈਂ ਦਿਖਾ ਦੇਣਾਗਾ ਜੌਨ ਡੀਅਰ, ਠੀਕ ਹੈ। ਨਿਊ ਹਾਲੈਂਡ ਖੜਾ ਬਈ ਇੱਧਰ ਤੇ 13 ਮਾਡਲ ਆ, 4,45,000 ਇਹਦਾ ਰੇਟ ਆ। ਤੇ ਪੂਰੇ ਘੈਂਟ ਬਈ ਇਹ tractor ਨੇ। ਤੇ ਨਿਊ ਹਾਲੈਂਡ ਇਹਨਾਂ ਦੀ ਮਾਰਕੀਟ ਵੀ ਬਹੁਤ ਜ਼ਿਆਦਾ ਹੈਗੀ ਤੇ tractor ਵੀ ਪੂਰੇ ਘੈਂਟ ਆ। ਆਹ ਦੋਸਤੋ, ਤੁਹਾਨੂੰ ਇੱਕ ਮੈਂ ਟਰਾਲਾ ਦਿਖਾਉਣਾ ਗਾ ਬਾਈ, ਠੀਕ ਹੈ। 1,55,000 ਇਹਦਾ ਰੇਟ ਰੱਖਿਆ ਹੋਇਆ ਹੈਗਾ। ਇੱਕ ਇਧਰਲੇ ਪਾਸੇ ਟਰਾਲੀ ਖੜੀ ਆ, ਇਹਦਾ 97,000 ਰੇਟ ਰੱਖਿਆ ਹੋਇਆ ਹੈਗਾ ਆਹ ਟਰਾਲੀ ਦਾ, ਠੀਕ ਹੈ। ਜਿਵੇਂ ਇੱਥੇ ਮੰਨ ਕੇ ਚੱਲੋ ਵੀ ਪੁਰਾਣੀਆਂ ਪੁਰੂਣੀਆਂ ਸਾਰੀਆਂ ਟਰਾਲੀਆਂ ਇੱਥੇ ਆਉਂਦੀਆਂ ਨੇ, ਵੱਡੇ ਟਰਾਲੇ, ਪੁਰਾਣੀਆਂ, ਨਵੀਆਂ, ਜਿਹੜੀਆਂ ਨਵੀਆਂ ਤਿਆਰ ਕਰਦੇ ਉਹ ਵੀ ਆਉਂਦੀਆਂ ਬਈ। ਇਹ ਦੇਖੋ, ਡਬਲ ਟਾਇਰ ਆ ਟਰਾਲਾ ਤੇ 155 ਇਹਦਾ ਰੇਟ ਆ। ਤੇ ਆਹ ਦੇਖੋ, ਜਿਵੇਂ ਹੁਣ ਇੱਧਰ ਨਵੀਆਂ ਟਰਾਲੀਆਂ ਹਨਾ, ਜਿਹੜੀਆਂ ਬਿਲਕੁਲ ਨਵੀਆਂ ਨੇ, ਜਿਵੇਂ 1,36,000 ਇਹਦਾ ਰੇਟ ਰੱਖਿਆ ਹੋਇਆ ਹੈਗਾ ਤੇ ਇਹਦਾ 1,32,000 ਆ ਬਾਈ, ਠੀਕ ਆ। ਹਰ ਤਰੀਕੇ ਦਾ ਬਈ ਸੰਦ ਆ ਜਿਹੜਾ ਉਹ ਇੱਥੇ ਪਹੁੰਚਦਾ ਗਾ, ਠੀਕ ਆ। ਨਵੀਆਂ ਟਰਾਲੀਆਂ ਜਿਹੜੀਆਂ ਬੰਦੇ ਤਿਆਰ ਕਰਦੇ ਉਹ ਲੈ ਕੇ ਆਉਂਦੇ ਇੱਥੇ।
ਜਿਵੇਂ ਤੁਸੀਂ ਆਹ ਟਰਾਲੀ ਹੈ ਜਿਹੜੀ ਉਹ ਦੇਖ ਸਕਦੇ ਹੋ, ਇਹ ਨਵੀਂ ਤਿਆਰ ਕੀਤੀ ਹੋਈ ਹੈ ਤੇ 1,30,000 ਇਹਦਾ ਰੇਟ ਰੱਖਿਆ ਹੋਇਆ ਹੈਗਾ ਬਾਈ ਨੇ, ਬਿਲਕੁਲ ਨਵੀਂ ਆ, ਠੀਕ ਹੈ। ਲਓ ਜੀ, ਤੁਹਾਨੂੰ ਇੱਕ 5310 ਦਿਖਾਉਣੇ ਆ ਬਾਈ, ਜੌਂਡੀਅਰ 2009 ਮਾਡਲ ਆ ਤੇ 5,75,000 ਬਾਈ ਰੇਟ ਰੱਖਿਆ ਹੋਇਆ ਇਹਦਾ, 5,75,000, ਠੀਕ ਹੈ। ਪੰਜਾਬ ਨੰਬਰ ਹੈ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਹੈਗਾ ਬਾਈ 4 ਸਟਾਰ ਸਵਰਾਜ 855, ਤੇ ਇਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਕੰਡੀਸ਼ਨ ਤੁਸੀਂ ਆਪ ਦੇਖ ਲਿਓ। 2015 ਮਾਡਲ ਹੈ, 5,35,000 ਇਹਦਾ ਰੇਟ ਰੱਖਿਆ ਹੋਇਆ। ਆ ਦੇਖੋ, ਟਾਇਰ ਟੂਰ ਬਹੁਤ ਘੈਂਟ ਪਏ ਆ ਬਈ ਇਹਦੇ ਵੀ। ਆ ਦੇਖੋ, ਆ ਦੇਖੋ ਦੋਸਤੋ, 475 DI, ਠੀਕ ਹੈ, ਮਹਿੰਦਰਾ। ਤੇ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, 6 ਮਾਡਲ ਆ ਤੇ 225 ਇਹਦਾ ਰੇਟ ਰੱਖਿਆ ਹੋਇਆ ਹੈਗਾ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਹ ਦਿਖਾਉਣੇ ਆ ਬਈ 241 DI Massey, ਤੇ ਇਹ ਹੈਗਾ 13 ਮਾਡਲ, 3,85,000 ਇਹਦਾ ਬਾਈ ਨੇ ਰੇਟ ਰੱਖਿਆ ਹੋਇਆ ਤੇ ਟਾਇਰ ਕਹਿੰਦਾ ਬਾਈ ਜਮਾਂ ਨਾਲ ਦੇ ਆ ਇਹਦੇ, ਠੀਕ ਹੈ। 13 ਮਾਡਲ ਆ, 3,85,000 ਇਹਦਾ ਰੇਟ ਰੱਖਿਆ ਹੋਇਆ ਹੈਗਾ। ਲੈ ਵੀ ਦੋਸਤੋ, ਇੱਥੇ ਤੂੜੀ ਬਣਾਉਣ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਇੱਥੇ ਆਈਆਂ ਹੋਈਆਂ ਨੇ। ਆ ਦੇਖੋ, ਤੁਹਾਨੂੰ ਮੈਂ ਦਿਖਾਉਣਾ, 2017 ਮਾਡਲ ਆ ਤੇ 2 ਲੱਖ ਬਾਈ ਇਹਦਾ ਰੇਟ ਮੰਗਦਾ ਬਾਈ 17 ਮਾਡਲ ਦਾ, ਠੀਕ ਹੈ। ਜਿਵੇਂ ਹੁਣ ਮੂਹਰੇ ਅੱਗੇ ਤੂੜੀ ਦਾ ਸੀਜ਼ਨ ਆਊਗਾ, ਜੇ ਕਿਸੇ ਨੇ ਲੈਣੀਆਂ ਹੁਣ, ਠੀਕ ਹੈ। ਤੇ ਆਹ 18 ਮਾਡਲ ਆ, ਇਹਦਾ ਹੈਗਾ ਗਾ 2,05,000, ਠੀਕ ਹੈ ਜੀ, ਇਹਦਾ ਰੇਟ ਹੈਗਾ ਗਾ। ਤੇ ਜਿਵੇਂ ਹੁਣ ਤੂੜੀ ਦਾ ਸੀਜ਼ਨ ਆ ਰਿਹਾ ਤੇ ਜੇ ਮਤਲਬ ਤੁਸੀਂ ਖਰੀਦ ਸਕਦੇ ਹੋ। ਬਾਕੀ ਤਲਵੰਡੀ ਸਾਬੋ ਦੋਸਤੋ ਬਹੁਤ ਵੱਡੀ ਮੰਡੀ ਲੱਗਦੀ ਆ, ਤੇ ਜਿਸ ਵੀ ਸੱਜਣ ਮਿੱਤਰ ਨੇ ਆਉਣਾ ਹੋਵੇ, ਹਰ ਬੁੱਧਵਾਰ, ਮਹੀਨੇ ਦਾ ਹਰ ਬੁੱਧਵਾਰ ਨੂੰ ਇਹ ਤਲਵੰਡੀ ਲੱਗਦੀ ਆ। ਸੋ ਦੋਸਤੋ, ਅੱਜ ਦੇ ਕੁਛ ਇਹ ਰੇਟ ਸੀਗੇ ਵੀ ਟਰੈਕਟਰ ਮੰਡੀ ਦੇ। ਟਰੈਕਟਰ ਮੰਡੀ ਬਹੁਤ ਜ਼ਿਆਦਾ ਵੱਡੀ ਆ, ਸਾਰੀ ਕਵਰ ਕਰਨੀ ਬਹੁਤ ਔਖੀ ਆ। ਜਿਹੜੇ ਸੱਜਣ ਮਿੱਤਰ ਇੱਥੇ ਆਉਂਦੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੈਗਾ। ਸੋ ਦੋਸਤੋ, ਸਾਰਿਆਂ ਦਾ ਧੰਨਵਾਦ ਬਾਈ, thank you, ਸ਼ੁਕਰੀਆ ਜਿਹੜੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਆ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਠੀਕ ਹੈ ਵੀ। ਮਹੀਨੇ ਦੀ ਹਰ ਬੁੱਧਵਾਰ ਬਾਈ ਇਹ ਮੰਡੀ ਲੱਗਦੀ ਹੈ। ਕਿਸੇ ਮਿੱਤਰ ਨੇ ਕੋਈ ਟਰੈਕਟਰ ਲੈਣਾ ਹੋਵੇ, ਟਰਾਲੀ ਲੈਣੀ ਹੋਵੇ, ਮਸ਼ੀਨ ਲੈਣੀ ਹੋਵੇ, ਕੁਝ ਵੀ ਲੈਣਾ ਹੋਵੇ ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ, ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਬਾਈ। ਸੋ ਸਾਰੇ ਵੀਰਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।